ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਸ਼ਾਮ ਦਾ, ਆਪਾਂ ਕਰੀਏ ਰੋਟੀ ਪਾਣੀ ਦਾ ਇੰਤਜ਼ਾਮ ਤੇ ਆਪਾਂ ਵੀਡੀਓ ਕਰੀਏ ਨਾਲੇ ਸ਼ੁਰੂ। ਤੇ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਕਿ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਤੇ ਲਓ ਜੀ, ਇਧਰ ਆਪਾਂ ਧਰਤੀ ਖੀਰ ਤੇ ਕਣੀਆਂ ਧੋ ਕੇ ਦਿੱਤੀਆਂ ਪਾ। ਤੇ ਇਧਰ ਆਪਾਂ ਬਣਾਉਣੇ ਆ ਪਨੀਰ ਦੀ ਸਬਜ਼ੀ। ਆਹ ਤੇ ਆਲੂ ਪਨੀਰ, ਗੰਢੇ ਪਨੀਰ, ਇਹ ਤੇ ਆਪਾਂ ਭੁੰਨਾਂਗੇ ਤੜਕੇ ਦੇ ਵਿੱਚ, ਨਾਲ ਹੀ ਦੋ ਆਲੂ ਇਹਨਾਂ ਨੂੰ ਆਪਾਂ ਭੁੰਨ ਕੇ ਤੇ ਨਾਲ ਹੀ ਆਲੂ ਗੰਢੇ ਇਕੱਠੇ। ਆਹ ਇੱਕ ਜਿਹੜਾ ਗੰਢਾ, ਇਹਨੂੰ ਆਪਾਂ ਕਰਨਾ ਬਿੱਲੀ ਕਸ਼। ਇੱਧਰ ਆਪਾਂ ਪਾਈਏ ਇਹਦੇ ਵਿੱਚ, ਖੀਰ ਦੇ ਵਿੱਚ ਕਾਜੂ ਬਦਾਮ ਸੌਗੀ। ਆਹ ਬਦਾਮ ਤੇ ਭੇਵੇਂ ਹੀ ਖਾਣ ਨੂੰ। ਮੈਂ ਕਿਹਾ ਇਦਾਂ ਕਰਦੀ, ਇਹਨਾਂ ਦੀਆਂ ਛਿੱਲਾਂ ਲਾ ਕੇ ਤੇ ਉਹ ਪਾ ਦਿੰਨੇ, ਸੁੱਕੇ ਕੀ ਪਾਉਣੇ। ਲਓ ਜੀ, ਤੇ ਕਸਟਰਡ ਲੱਭਣਾ, ਕਸਟਰਡ ਪਾਉਣਾ, ਉਹਦੇ ਨਾਲ ਖੀਰ ਸਵਾਦ ਆਊ। ਠੰਡਾ ਦੁੱਧ ਹੈਗਾ, ਘੋਲ ਕੇ ਪਾ ਦਿੰਨੇ। ਪਤਾ ਨਹੀਂ ਕਸਟਰਡ ਕਿੱਥੇ ਰੱਖਿਆ ਗਿਆ, ਲਿਆਉਣੀ ਆ ਲੱਭ ਕੇ, ਪ੍ਰੈਸ ਕਾਊਂਟਰ 'ਚ ਹੋਊਗਾ ਸ਼ਾਇਦ। ਬਦਾਮ ਤੇ ਹਰੀਆਂ ਲਾਚੀਆਂ ਥੋੜ੍ਹੀਆਂ। ਬਦਾਮ ਭੇਵੇਂ ਤੇ ਖਾਣ ਨੂੰ, ਮੈਂ ਕਿਹਾ ਸ਼ਾਇਦ ਛਿੱਲਾਂ ਲਾ ਕੇ ਖੀਰ 'ਚ ਪਾ ਦਿੰਦੇ, ਖਾਣ ਨੂੰ ਹੋਰ ਭੇ ਲਾਂਗੇ। ਸੁੱਕੇ ਕੀ ਪਾਉਣੇ, ਨਾਲੇ ਗਰਮ। ਉਦੋਂ ਰੌ ਦੀ ਖੀਰ ਬਣਾਈ ਤੇ ਜੋਧਾਂ ਦਾ ਮੈਨੂੰ ਪਤਾ ਨਹੀਂ ਲੱਗਾ ਕਿੱਥੇ ਮੁੱਕ ਗਈ। ਮੈਂ ਕਿਹਾ ਇਹ ਕਿਹੜੀ ਗੱਲ ਖੀਰ ਦੀ, ਕਿਹੜੀ ਗੱਲ ਹੈ। ਜਿਹੜੀ ਚੀਜ਼ ਮੁੱਲ ਮਿਲ ਜਾਣੀ ਤੇ ਮੁੱਲ ਲਿਆ ਕੇ ਬਣਾ ਕੇ ਖਾ ਲੈਣੀ, ਉਹਦਾ ਕਾਹਦਾ ਤਰਸੇਵਾਂ, ਤਰਸਣਾ ਕਿਉਂ?
ਕਮਾਈਆਂ ਤੁਸੀਂ ਇਸੇ ਕਰਕੇ ਕਰਦੇ ਜੀ। ਇਹੋ ਚਾਰ ਦਿਨ ਆ ਉੱਥੇ ਤੇ ਮੁੜ ਕੇ ਉਹੀ ਆਲੂ ਰੋਟੀ, ਦਾਲ ਰੋਟੀ, ਕੜੀ ਰੋਟੀ, ਇਹੋ ਜਿਹੀਆਂ ਚੀਜ਼ਾਂ ਉੱਥੇ ਕਿੱਥੋਂ ਟਾਈਮ ਲੱਗਦਾ। ਫਿਰ ਤੇ ਬਸ ਦੋ ਹੀ ਕੰਮ, ਰੂਮ ਕੰਮ, ਰੂਮ ਕੰਮ। ਜਦੋਂ ਘਰ ਆਵੇ ਨਿਆਣਾ ਉਦੋਂ ਹੀ ਖਾ ਸਕਦਾ। ਇੱਦਾਂ ਆਪਾਂ ਦੇਸੀ ਤਰੀਕੇ ਦੇ ਨਾਲ ਗੰਢੇ ਭੁੰਨ ਕੇ ਵਿੱਚ ਹੀ ਨਾਲ ਆਲੂ ਭੁੰਨ ਕੇ ਪਾ ਕੇ ਮਿਰਚ ਮਸਾਲਾ ਤੇ ਚਲੋ ਜੀ, ਬਹੁਤ ਵਧੀਆ ਸਬਜ਼ੀ ਬਣਦੀ ਹੈ। ਇੰਨਾ ਕੁਛ ਪਾਉਣ ਨਾਲੋਂ ਇੱਦਾਂ ਸਬਜ਼ੀ ਨਾਲੇ ਸਿੰਪਲ ਜੀ ਤੇ ਨਾਲੇ ਉਂਝ ਸਵਾਦ। ਜਿਹੜਾ ਇੱਦਾਂ ਆੜੇ ਸੜੇ ਜਿਹੇ ਸਬਜ਼ੀ ਨੂੰ ਤੜਕਾ ਲਾਈਏ ਨਾ, ਉਹ ਸਬਜ਼ੀ ਬਹੁਤ ਵਧੀਆ ਬਣਦੀ। ਇੰਨਾ ਕੁਛ ਪਾਉਣ ਨਾਲ ਵੀ ਸਬਜ਼ੀ ਜਿਹੜੀ ਐਵੇਂ ਮੁੜ ਕੇ। ਚਲੋ ਜੀ, ਇਹ ਮੈਂ ਤਾਂ ਬਦਾਮ ਆਪਣੇ ਵਾਸਤੇ ਭੇਵੇਂ, ਮੈਨੂੰ ਕਿਸੇ ਨੇ ਦੱਸਿਆ ਸੀ, ਉਹ ਆਂਹਦੇ ਸੀ ਕਿ ਜੇ ਤੈਨੂੰ ਸ਼ੂਗਰ ਨਾ, ਉਹਦੇ ਨਾਲ ਕਮਜ਼ੋਰੀ ਹੁੰਦੀ ਆ, ਤੇ ਦੋ ਤਿੰਨ ਬਦਾਮ ਜਿਹੜੇ ਰੋਜ਼ ਰਾਤ ਨੂੰ ਭੇਂ ਕੇ ਤੇ ਛਿੱਲ ਕੇ ਖਾਇਆ ਕਰ, ਵੀ ਭਿੱਜੇ ਜਿਹੜੀ ਇਹਦੀ ਤਸੀਰ ਗਰਮ ਹੁੰਦੀ, ਠੰਡੇ ਹੋ ਜਾਂਦੇ। ਪਰ ਕਿੱਥੋਂ ਆ ਕੱਲ੍ਹ ਦੇ ਭੇਵੇਂ ਆ, ਵੇਖ ਲਓ ਉੱਦਾਂ ਦੇ ਉੱਦਾਂ ਹੀ ਪਏ ਜਿੰਨੇ ਭੇਵੇਂ। ਮੈਂ ਕਿੱਥੋਂ ਚੀਜ਼ ਕੱਲੀ ਨੇ ਖਾ ਲੈਣੀ। ਏਦਾਂ ਮੱਠੀ ਮੱਠੀ ਮੈਂ ਕਿਹਾ ਖੀਰ ਵਧੀਆ ਬਣ ਜੂਗੀ। ਲਓ ਜੀ, ਮੈਂ ਕਿਹਾ ਕਾਜੂ ਮਾੜੇ ਜਿਹੇ ਕੁੱਟ ਹੀ ਲਈਏ। ਬਹੁਤ ਵਧੀਆ ਮੌਸਮ, ਬੱਦਲ ਹੋਇਆ, ਠੰਡਾ, ਹਵਾ ਆਉਣ ਡਈ ਠੰਡੀ ਅੱਜ, ਨਹੀਂ ਤੇ ਇੱਥੇ ਤਾਂ ਖਲੋਤਾ ਨਹੀਂ ਜਾਂਦਾ। ਬੱਦਲ ਬਹੁਤ ਹੋਇਆ ਇੱਧਰੋਂ ਅੰਮ੍ਰਿਤਸਰ ਵੱਲੋਂ ਤੇ ਇੱਧਰਲੇ ਬੰਨੇ ਪਲਾਸੌਰ ਵੱਲੋਂ ਬਹੁਤ ਬੱਦਲ ਆਇਆ। ਇੱਧਰ ਤੇ ਆਸੇ ਪਾਸੇ ਤੇ ਮੀਂਹ ਫੁੱਲ ਪੈਣ ਡਿਆ ਨਾ। ਚਲੋ ਜੀ, ਹੁਣ ਆਪਾਂ ਸੌਗੀ ਵੀ ਦਈਏ ਧੋ ਕੇ ਪਾ। ਤੁਸੀਂ ਦਾਖਾਂ ਆਂਦੇ ਤੇ ਆਪਣੀ ਆਪਣੀ ਬੋਲੀ ਆ, ਜਿੰਨੀਆਂ ਬੋਲੀਆਂ ਸਭ ਆਪਦੇ ਥਾਈਂ ਵਧੀਆ ਵਧੀਆ, ਸੋਹਣੀਆਂ ਸੋਹਣੀਆਂ। ਲਓ ਜੀ, ਸੌਗੀ ਧੁਲ ਗਏ।
ਚਲੋ ਜੀ, ਵਾਹਿਗੁਰੂ। ਆਪਾਂ ਪਾ ਲਈਏ ਖੰਡ। ਕਈ ਵਾਰੀ ਮੈਨੂੰ ਖੰਡ ਦਾ ਚੇਤਾ ਭੁੱਲ ਜਾਂਦਾ, ਮੈਂ ਤਾਂ ਚਾਹ ਬਣਾਵਾਂ ਤੇ ਉਹ 'ਚ ਖੰਡ ਭੁੱਲ ਜਾਂਦੀ। ਮਿੱਠਾ ਪਾ ਲਈਏ ਜਰਾ ਕੁ, ਜ਼ਿਆਦਾ ਵੀ ਕੀ ਫਿੱਕੜ ਜੀ। ਲਓ ਜੀ, ਆਹ ਭੇਵੀਂ ਸੀ ਦਾਲ, ਇਹ ਬਣਾਉਣੇ ਸੀ ਕਰਾਰੇ ਲੱਡੂ, ਤੇ ਇਹ ਹੁਣ ਭਿੱਜੀ ਰਹਿ ਗਈ। ਇਹਨੂੰ ਮੈਂ ਤਾਂ ਕਰਨਾ ਪਾਣੀ ਕੱਢ ਕੇ ਨਾ, ਥੋੜ੍ਹਾ ਕੁ ਪਾਣੀ ਚੰਗਾ ਪਾ ਕੇ ਇਹਨੂੰ ਮੈਂ ਫਰਿੱਜ 'ਚ ਰੱਖ ਦੇਣਾ। ਇਹਨੂੰ ਆਪਾਂ ਸਵੇਰੇ ਬਣਾਵਾਂਗੇ ਲੱਡੂ ਕਰਾਰੇ। ਹੁਣ ਚਟਣੀ ਤੇ ਉਹ ਬਣਾਈ, ਉਹ ਵੀ ਕੱਢਣੀ ਹੈ ਕਾਹੇ 'ਚ ਮਿੱਠੀ। ਆਹ ਵੇਖੋ, ਆਹ ਲੱਡੂ ਕਰਾਰਿਆਂ ਨਾਲ ਖਾਣ ਵਾਲੀ ਚਟਣੀ। ਇਹ ਵੀ ਪਾਣੀ ਨਿਚੋੜ ਕੇ ਨਾ ਆਪਾਂ, ਲਓ ਜੀ, ਇਹਦੇ ਵਿੱਚ ਆਪਾਂ ਕੁਛ ਨਹੀਂ ਪਾਇਆ, ਨਾ ਆਪਾਂ ਅਰਾਰੋਟ ਪਾਇਆ, ਕੁਛ ਨਹੀਂ, ਬਸ ਇਹ ਗੁੜ ਇਮਲੀ ਦੀ ਚਟਣੀ ਜੇ।
ਮੈਂ ਜੋਦੇ ਨੂੰ ਕਿਹਾ ਪਨੀਰ ਲੈ ਆ, ਸਾਡਾ ਜੋਧਾ ਆਂਦਾ ਮੈਂ ਹਵਾ ਲੈਣ ਆਉਂਦੇ ਕੋਠੇ ਤੇ ਜਾ ਕੇ ਫਿਰ ਪਨੀਰ ਲਿਆਣ ਕੇ ਦੇਣਾ। ਉਧਰੋਂ ਹੀ ਬੱਦਲ ਆ ਗਿਆ ਤੇ ਤੂੰ ਨਹੀਂ ਪਨੀਰ ਲੈ ਆ। ਦੱਸੋ, ਮੈਂ ਕਿਹਾ ਜਦੋਂ ਮਰਜ਼ੀ ਲੈ ਆਈ, ਤੜਕਾ ਹੀ ਲਾਉਣਾ, ਰੋਟੀ ਤੇ ਤੁਸੀਂ ਖਾਣੀ, ਕਿਹੜੀ ਹੁਣੇ ਖਾ ਲੈਣੀ। ਲਓ ਜੀ, ਲਓ ਜੀ, ਇੱਧਰ ਆਪਣੇ ਗੰਢੇ ਭੁੱਜ ਗਏ ਤੇ ਪਾਣੀ ਆਪਾਂ ਪਾਤਾ ਤਰੀ ਵਾਸਤੇ। ਹੁਣ ਇੱਧਰ ਆਪਾਂ ਕੱਟ ਲਈਏ ਪਨੀਰ।
ਲਓ ਜੀ, ਹੁਣ ਆਪਾਂ ਪਨੀਰ ਪਾ ਦਈਏ। ਚਲੋ ਜੀ, ਸਬਜ਼ੀ ਆਪਣੀ ਹੋ ਗਈ ਜੀ ਬਣ ਕੇ ਤਿਆਰ। ਇੱਕ ਵਿਸਲ ਮਰਾ ਲਈਏ। ਲਓ ਵੇਖੋ, ਇੱਕ ਪਾਇਆ ਸੀ ਆਪਾਂ ਆਲੂ, ਇੱਕ ਪਿਆਜ਼ ਬਿੱਲੀ ਕਸ਼ ਕਰਕੇ, ਬਾਕੀ ਦੂਜੇ ਪਿਆਜ਼। ਇਹਨਾਂ ਦੇ ਨਾਲ ਤਰੀ ਜਿਹੜੀ ਵਧੀਆ ਬਣ ਜਾਂਦੀ। ਇਹਨੂੰ ਹੁਣ ਮਰਾ ਲਈਏ ਆਪਾਂ ਇੱਕ ਵਿਸਲ। ਇੱਕ ਵੱਜਣ, ਦੋ ਵੱਜਣ, ਤੇ ਇਧਰ ਖੀਰ ਵੀ ਬਣ ਗਈ। ਇਧਰ ਵੇਖੋ, ਦਾਖਾਂ ਮੇਵਿਆਂ ਵਾਲੀ, ਤੁਸੀਂ ਵੀ ਖਾਓ। ਇਧਰ ਆਟਾ ਵੀ ਗੁੰਨ ਲਿਆ ਮੈਂ। ਤੇ ਚਲੋ ਜੀ, ਹੁਣ ਆਪਾਂ ਵਿਹਲੇ ਨਹਾ ਕੇ ਤੇ ਇੱਕ ਗਲਾਸ ਪੀਏ ਪਾਣੀ ਦਾ ਠੰਡਾ। ਅੱਜ ਮੌਸਮ ਦਾ ਤਾਂ ਚੱਲ ਕੋਈ ਫਰਕ ਵਾ, ਕਿਵੇਂ ਝੂਠ ਮਾਰ ਗਏ ਵੀ ਗਰਮੀ ਗਰਮੀ। ਜਿਹੜੀ ਰੋਜ਼ ਇੰਨੀ ਜਾਨ ਨਿਕਲਦੀ ਸੀ, ਉਹਦਾ ਤੇ ਬਚਾਅ ਵਾ। ਇੱਦਾਂ ਮੌਸਮ ਰਵੇ ਫਿਰ ਨਹੀਂ ਕੋਈ ਗੱਲ, ਜਦੋਂ ਜ਼ਿਆਦਾ ਗਰਮੀ ਫਿਰ ਤੇ ਸਾਹ ਗੁੰਮ ਹੁੰਦਾ। ਮੇਰਾ ਤਾਂ ਇੰਨਾ ਮੇਰਾ ਤਾਂ ਮੰਦਾ ਹਾਲ, ਕੋਈ ਹਿਸਾਬ ਨਹੀਂ, ਇੰਝ ਹੋਊ ਕਿ ਬਸ ਹੁਣ ਇਹਨਾਂ ਨੂੰ ਮੈਂ ਕਿਹਾ ਵਿਸਲਾਂ ਵੱਜਣ ਦੋ। ਤੇ ਚਲੋ ਜੀ, ਵੀਡੀਓ ਦਾ ਕਰੀਏ ਐਂਡ। ਜੇ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਜੀ, ਸਪੋਰਟ ਦੀ ਬਹੁਤ ਜ਼ਰੂਰਤ ਹੈ। ਮੇਰੇ ਚੈਨਲ ਨੂੰ ਸਪੋਰਟ ਕਰੋ ਸਭ ਭੈਣ ਭਰਾ, ਜਿੰਨੇ ਸਬਸਕ੍ਰਾਈਬਰ ਆ, ਵੱਧ ਤੋਂ ਵੱਧ ਵੀਡੀਓ ਵੇਖਿਆ ਕਰੋ, ਵਿੱਚ ਨਾ ਵੀਡੀਓ ਛੱਡਿਆ ਕਰੋ। ਮੈਂ ਜਿੰਨੀਆਂ ਭੈਣਾਂ ਦੀਆਂ ਵੀਡੀਓ, ਮੈਂ ਸਾਰੀਆਂ ਵੀਡੀਓ ਵੇਖਦੀ ਹਾਂ, ਕਿਉਂਕਿ ਫਿਰ ਤਾਂ ਹੀ ਟਾਈਮ ਵਧੂਗਾ। ਜੇ ਆਪਾਂ ਵੀਡੀਓ ਵੇਖ ਕੇ ਛੱਡਤੀਆਂ, ਕੋਈ ਫਾਇਦਾ ਨਹੀਂ। ਤੇ ਚਲੋ ਜੀ, ਜਿਉਂਦੇ ਵਸਦੇ ਰਹੋ, ਇੱਦਾਂ ਹੀ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਂਦੇ ਰਹੀਏ ਅਸੀਂ ਤੇ ਤੁਸੀਂ ਵੇਖਦੇ ਰਹੋ ਵੀਡੀਓ। ਇੱਕ ਦੂਜੇ ਦੀ ਸਪੋਰਟ ਦੇ ਨਾਲ ਅੱਗੇ ਵਧ ਗਏ, ਰਲ ਮਿਲ ਕੇ। ਵਾਰੀ ਵਾਰੀ ਲਾਈਨਾਂ 'ਚ ਲੱਗੇ ਆ, ਵਾਰੀ ਵਾਰੀ, ਕੋਈ ਗੱਲ ਨਹੀਂ, ਨੰਬਰ ਆਊਗਾ ਹੌਲੀ ਹੌਲੀ। ਮਿਹਨਤ ਜਾਰੀ, ਬਾਬਾ ਦੀਪ ਸਿੰਘ ਕਰਨਗੇ ਕਿਰਪਾ। ਚਲੋ ਜੀ, ਜਿਉਂਦੇ ਵਸਦੇ ਰਹੋ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।